ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੀ ਰਾਜ ਨ ਹਾਥ ਲਗਾਇਓ, ਬੁੱਢਾ ਔਰ ਗੁਰਦਾਸ ਬਨਾਇਓ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਅਕਾਲ ਪੁਰਖ ਦੇ ਤਖਤ ਨੂੰ ਸੰਸਾਰ ਤੇ ਪ੍ਰਗਟ ਕੀਤਾ ਤੇ ਦੇਸ਼ ਦੇ ਵੱਖ-ਵੱਖ ਅਸਥਾਨਾਂ ਤੇ ਉਹ ਤਖਤ ਨੂੰ ਪਹੁੰਚਾਇਆ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਤਿਕਾਰਯੋਗ ਜਥੇਦਾਰ ਸਿੰਘ ਸਾਹਿਬ GianiKuldeepSinghGargajj, ਜਥੇਦਾਰ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਅਤੇ ਸਾਰੇ ਹੀ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਫਸੀਲ ਤੋਂ ਇੱਕੀ ਮਈ ਵੀਹ ਸੌ ਪੱਚੀ ਅਤੇ ਚੌਦਾਂ ਜੁਲਾਈ ਵੀਹ ਸੌ ਪੱਚੀ ਨੂੰ ਜੋ ਪਾਵਨ ਹੁਕਮਨਾਮੇ ਸਾਦਰ ਹੋਏ ਨੇ, ਆਇਦ ਕੀਤੇ ਹਨ, ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਦਾਸ ਨੇ ਉਸ ਨੂੰ ਨਤਮਸਤਕ ਹੁੰਦਿਆਂ ਹੋਇਆਂ, ਕਿਉਂਕਿ ਇਹ ਆਦਿ ਕਾਲ ਤੋਂ ਇਹ ਸ਼ਬਦ ਜੁੜ ਗਏ ਹਨ, ਅਕਾਲ ਤਖਤ ਮਹਾਨ ਹੈ, ਸਿੱਖ ਜਗਤ ਦੀ ਸ਼ਾਨ ਹੈ। ਹਰ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹਰ ਆਦੇਸ਼ ਨੂੰ ਸਿਰ ਮਸਤਕ ਪ੍ਰਵਾਨ ਕਰਦਾ ਹੈ। ਉਸ ਦੀ ਪ੍ਰੋੜਤਾ ਕਰਦਿਆਂ ਹੋਇਆਂ ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮੀਟਿੰਗ ਹਾਲ ਵਿੱਚ ਦਾਸ ਨੂੰ ਅਤੇ ਪ੍ਰਬੰਧਕਾਂ ਨੂੰ ਬੈਠਣ ਦਾ ਸੁਭਾਗ ਮਿਲਿਆ ਹੈ, ਜਿਸ ਵਿੱਚ ਮੈਂ ਉਚੇਚਾ ਜ਼ਿਕਰ ਕਰਨਾ ਚਾਹੁੰਦਾ ਹਾਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਤ੍ਰਿਹੁਣ ਕੁਲਭੂਸ਼ਣ ਸਤਿਗੁਰੂ, ਉਹਨਾਂ ਦੇ ਅੰਸ਼ ਬੰਸ ਸਰਦਾਰ ਗੁਰਵਿੰਦਰ ਸਿੰਘ ਜੀ ਬਾਵਾ ਬੰਬੇ ਵਾਲੇ ਅਤੇ ਉਹਨਾਂ ਦਾ ਹੀ ਰੂਪ ਸਿੱਖ ਜਗਤ ਦੀਆਂ ਸੇਵਾਵਾਂ ਅੱਗੇ ਹੋ ਕੇ ਕਰਨ ਵਾਲੇ ਸਰਦਾਰ ਜਸਬੀਰ ਸਿੰਘ ਜੀ ਧਾਮ। ਮਹਾਰਾਜ ਦਾ ਬਚਨ ਵੀ ਹੈ, ਧੀਰਜ ਧਾਮ ਬਨਾਏ ਹੈ ਤਨ ਬੁੱਧ ਸੋ ਦੀਪਕ ਜਿਉ ਉਜਿਆਰੈ, ਗਿਆਨੇ ਕੀ ਬਦਨੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਵਿਵਹਾਰੈ। ਔਰ ਇਸੇ ਤਰ੍ਹਾਂ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਨਿਵਾਜ ਕੇ ਆਪਣੇ ਤਖਤ ਦੀ ਪ੍ਰਮੁੱਖਤਾ ਬਖਸ਼ੀ ਹੈ, ਪ੍ਰਮੁੱਖ ਸੇਵਾਦਾਰ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਕਿਸੇ ਆਮ ਸੁਸਾਇਟੀ ਦਾ ਮੁਖੀ ਵੀ ਪਰਮਾਤਮਾ ਦੀ ਮਿਹਰ ਨਾਲ ਬਣਿਆ ਜਾਂਦਾ।
ਪਰ ਸਿੱਖ ਜਗਤ ਦੇ ਦੂਸਰੇ ਸਰਵਉੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਮੁੱਖ ਸੇਵਾਦਾਰ ਉਹੀ ਬਣ ਸਕਦਾ ਹੈ, ਉਹੀ ਰਹਿ ਸਕਦਾ ਹੈ ਜਿਸ ਨੂੰ ਗੁਰੂ ਗੋਬਿੰਦ ਸਿੰਘ ਆਪ ਥਾਪਦੇ ਨੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਰਦਾਰ ਜਗਜੀਤ ਜਗਜੋਤ ਸਿੰਘ ਜੀ ਸੋਹੀ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਨਿਮਰਤਾ ਵਾਲਾ ਨਿਤਨੇਮੀ ਹਿਰਦਾ ਸਰਦਾਰ ਇੰਦਰਜੀਤ ਸਿੰਘ ਜੀ ਜਨਰਲ ਸਕੱਤਰ, ਸਰਦਾਰ ਹਰਬੰਸ ਸਿੰਘ ਜੀ ਬਜ਼ੁਰਗਵਾਰ ਸਕੱਤਰ ਸਾਹਿਬ ਔਰ ਮੇਰੇ ਛੋਟੇ ਭਰਾਤਾ ਸਰਦਾਰ ਗੁਰਵਿੰਦਰ ਸਿੰਘ ਜੀ ਮੀਤ ਪ੍ਰਧਾਨ, ਸਰਦਾਰ ਹਰਪਾਲ ਸਿੰਘ ਜੀ ਜੋਹਲ ਪ੍ਰਮੁੱਖ ਬੁਲਾਰਾ ਸ੍ਰੀ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਔਰ ਇਸੇ ਤਰ੍ਹਾਂ ਸਰਦਾਰ ਸਵਰਨ ਸਿੰਘ ਜੀ ਸੋਹੀ ਔਰ ਸੰਨੀ ਜੀ, ਤਖਤ ਸਾਹਿਬ ਦੇ ਮੁੱਖ ਮੀਡੀਆ ਐਗਜ਼ੈਕਟਿਵ ਸਰਦਾਰ ਸੁਦੀਪ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ ਬੱਗਾ, ਭਾਈ ਭੁਪਿੰਦਰ ਸਿੰਘ ਜੀ, ਭਾਈ ਮਹਾਕਾਲ ਜੀ, ਨਰਾਇਣ ਸਿੰਘ ਜੀ, ਸਰਦਾਰ ਦਲਜੀਤ ਸਿੰਘ ਜੀ ਸੁਪਰਡੈਂਟ ਔਰ ਮੈਨੇਜਰ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ, ਇਸੇ ਤਰ੍ਹਾਂ ਹੋਰ ਵੀ ਸ਼ਖਸੀਅਤਾਂ ਬਿਰਾਜਮਾਨ ਨੇ। ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੁੰਦੀ। ਇਨਸਾਨੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਇਸ ਤੋਂ ਵੱਡੀ ਗੱਲ ਕੋਈ ਹੋਰ ਤੇ ਸੁਚੱਜੀ ਗੱਲ ਕੋਈ ਹੋਰ ਨਹੀਂ ਹੁੰਦੀ ਕਿ ਮਿਲ ਬੈਠ ਕੇ ਉਹਨਾਂ ਨੂੰ ਸੁਲਝਾ ਲਿਆ ਜਾਏ। ਤੇ ਸਤਿਗੁਰੂ ਨੇ ਸਾਨੂੰ ਉਪਦੇਸ਼ ਵੀ ਪ੍ਰਦਾਨ ਕੀਤਾ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਸਾਰ। ਅੱਜ ਇਸੇ ਪਾਵਨ ਪੰਕਤੀ ਨੂੰ ਚਰਿਤਾਰਥ ਕਰਦਿਆਂ ਹੋਇਆਂ ਇਹ ਬੜੇ ਸੁਖਾਵੇਂ ਮਾਹੌਲ ਵਿੱਚ ਬੈਠਕ ਹੋਈ ਹੈ, ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਨੂੰ ਮੰਨਦਿਆਂ ਹੋਇਆਂ ਜੋ ਜੋ ਆਦੇਸ਼ ਆਏ ਸਨ ਉਹਨਾਂ ਨੂੰ ਦਾਸ ਨੇ ਵੀ ਸਜਦਾ ਕਰਦਿਆਂ ਹੋਇਆਂ ਔਰ ਪ੍ਰਬੰਧਕ ਕਮੇਟੀ ਨੇ ਵੀ, ਸਾਰੇ ਸਹਿਯੋਗੀਆਂ ਨੇ ਵੀ ਜਿਹੜਾ ਪ੍ਰਵਾਨ ਕੀਤਾ, ਜਿਸ ਲਈ ਮੈਂ ਇਸ ਲਈ ਸਾਰੇ ਪ੍ਰਬੰਧਕ ਕਮੇਟੀ ਨੂੰ, ਸਾਰੇ ਸਿੱਖ ਜਗਤ ਨੂੰ ਇਸ ਮਸਲੇ ਦੇ ਸੁਲਝਣ ਤੇ ਵਧਾਈ ਦੇਣਾ ਚਾਹੁੰਦਾ। ਔਰ ਅਸਲੀਅਤ ਇਹ ਐਸੀ ਦੁਨੀਆ ਦੀ ਕੋਈ ਸਮੱਸਿਆ ਨਹੀਂ ਹੈ ਜਿਹਦੀ ਬੈਠ ਕੇ ਜਿਹਦਾ ਹੱਲ ਨਾ ਕੱਢਿਆ ਜਾ ਸਕਦਾ ਹੋਵੇ। ਹਰ ਸਮੱਸਿਆ ਦਾ ਹੱਲ ਹੁੰਦਾ, ਹਰ ਗਲਤਫਹਿਮੀ ਦਾ ਨਿਸਤਾਰਨ ਹੁੰਦਾ। ਇਸ ਲਈ ਇਹ ਬਹੁਤ ਵਧੀਆ ਗੱਲ ਹੈ ਔਰ ਇਤਿਹਾਸ ਬਣਿਆ ਹੈ। ਮਹਾਰਾਜ ਇਸ ਨੂੰ ਹੋਰ ਜ਼ਿਆਦਾ ਫਲ ਪ੍ਰਦਾਨ ਕਰਨ। ਬੜੇ ਸੁਚੱਜੇ, ਸੁਖਾਵੇਂ ਔਰ ਸੁਹਿਰਦਤਾ ਵਾਲੇ ਮਾਹੌਲ ਵਿੱਚ ਸਾਰਾ ਇਹ ਜਿਹੜਾ ਐਸੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਇਹ ਮਾਮਲਾ ਜਿਹੜਾ ਇਹਨੂੰ ਪੂਰਨ ਪ੍ਰੇਮ ਨਾਲ ਨਜਿੱਠਿਆ ਗਿਆ।
ਔਰ ਮਹਾਰਾਜ ਕਰੇ ਸਾਰੀਆਂ ਸ਼ਖਸੀਅਤਾਂ ਨੂੰ, ਸਾਰੇ ਗੁਰਸਿੱਖਾਂ ਨੂੰ, ਕਿਉਂਕਿ ਆਉਣ ਵਾਲੇ ਦਿਨਾਂ 'ਚ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ। ਦੇਖੋ, ਸ਼ਹੀਦ ਸੰਸਾਰ ਤੇ ਬਹੁਤ ਹੋਏ ਨੇ, ਸਾਰੇ ਸਨਮਾਨਯੋਗ ਨੇ, ਪਰ ਗੁਰੂ ਤੇਗ ਬਹਾਦਰ ਸਾਹਿਬ ਵਰਗੀ ਦੂਜੀ ਅਜ਼ਮਤ ਸੰਸਾਰ ਤੇ ਨਹੀਂ ਲੱਭ ਸਕਦੀ, ਜਿਨ੍ਹਾਂ ਨੇ ਠੀਕਰ ਫੋਰ ਦਲੀਸਰ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੁ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦਿਆ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੁੰਦਿਆਂ ਹੋਇਆਂ ਸਾਢੇ ਤਿੰਨ ਸੌ ਸਾਲਾ ਇੱਥੋਂ ਸ਼ਹੀਦੀ ਨਗਰ ਕੀਰਤਨ ਵੀ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ 'ਚ ਹੁੰਦਿਆਂ ਹੋਇਆਂ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਰਹੇ ਨੇ। ਮੈਂ ਇੱਕ ਪੰਥ ਦਾ ਸੇਵਕ ਹੋਣ ਦੇ ਨਾਤੇ ਸਾਰੇ ਸਿੱਖ ਕੌਮ ਨੂੰ, ਜਿਹੜੇ ਜਿਹੜੇ ਪ੍ਰਾਂਤਾਂ ਵਿੱਚ ਇਹ ਯਾਤਰਾ ਜਾਣੀ ਹੈ, ਉਹਨਾਂ ਸਾਰਿਆਂ ਨੂੰ ਵੀ ਗੁਜ਼ਾਰਿਸ਼ ਕਰਦਾ ਵੀ ਵੱਧ ਤੋਂ ਵੱਧ ਸਵਾਗਤ ਕਰੋ, ਸਨਮਾਨ ਕਰੋ। ਇਹ ਪਟਨਾ ਸਾਹਿਬ ਉਹ ਥਾਂ ਜਿੱਥੇ ਪੰਜ ਗੁਰੂ ਸਾਹਿਬਾਨ ਦੇ ਪਰਿਵਾਰ ਦੇ ਮੈਂਬਰਾਂ ਦੇ ਚਰਨ ਪਏ। ਸਭ ਤੋਂ ਪਹਿਲੇ ਗੁਰੂ ਨਾਨਕ ਦੇਵ ਜੀ ਆਏ ਨੇ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਗੁਜਰੀ ਸਾਹਿਬਾ, ਧੰਨ ਧੰਨ ਮਾਤਾ ਨਾਨਕੀ ਸਾਹਿਬਾ ਤੇ ਮਾਮਾ ਕਿਰਪਾਲ ਚੰਦ ਜੀ, ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ। ਇਸ ਸਥਾਨ ਦਾ ਇੱਕ ਦੁਨੀਆ ਤੇ ਐਸਾ ਮਹੱਤਵ ਹੈ ਜਿਹੜਾ ਹੋਰ ਕਿਤੇ ਨਹੀਂ ਮਿਲਦਾ। ਇਹਦੇ ਅਗਰ ਪੱਛਮੀ ਪਾਸੇ ਦੇਖੀਏ ਤਾਂ ਬਕਸਰ ਉਹ ਸਥਾਨ ਹੈ ਜਿੱਥੇ ਭਗਵਾਨ ਸ੍ਰੀ ਰਾਮ ਦਾ ਪਾਪ ਦੇ ਖਿਲਾਫ, ਜ਼ੁਲਮ ਦੇ ਖਿਲਾਫ ਪਹਿਲਾ ਬਾਣ ਚੱਲਿਆ। ਪੌਣੇ ਪੰਦਰਾਂ ਸਾਲ ਦੀ ਉਮਰ 'ਚ ਉਹਨਾਂ ਨੇ ਉੱਥੇ ਤਾੜਕਾ ਦਾ ਵਧ ਕੀਤਾ, ਜਿਸ ਦੀ ਸਾਰੀ ਕਥਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ 'ਚ ਲਿਖੀ ਹੈ ਕਿ ਬਾਣ ਲਾਗਤ ਹੀ ਗਿਰੀ ਵਿਸ਼ਵ ਭਾਰ ਦੇ ਵਿਸ਼ਾਲ, ਹਾਥ ਸ੍ਰੀ ਰਘੁਨਾਥ ਕੇ ਭਇਓ ਪਾਪਣੀ ਕੋ ਕਾਲ। ਉਹ ਮਹਾਨ ਤੀਰਥ। ਇਹਦੇ ਦੱਖਣ ਵਿੱਚ ਮਹਾਤਮਾ ਬੁੱਧ ਨੂੰ ਆਤਮ ਗਿਆਨ ਪ੍ਰਾਪਤ ਹੋਇਆ, ਜਿਹਦੇ ਨਾਮ ਤੇ ਬੋਧ ਵਿਹਾਰ ਬਿਹਾਰ ਪ੍ਰਾਂਤ ਦਾ ਨਾਮ। ਇਹਦੇ ਪੂਰਬ ਵਿੱਚ ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਦੇ ਨਾਨਕਿਆਂ ਰਾਜਗੀਰ, ਜਿੱਥੇ ਜਰਾਸੰਧ ਦਾ ਵੱਧ ਹੋਇਆ ਔਰ ਗੁਰੂ ਨਾਨਕ ਦੇਵ ਜੀ ਦਾ ਅੱਜ ਤੱਕ ਚਰਨਾਮ੍ਰਿਤ ਦਾ ਉਹ ਜਿਹੜਾ ਬਾਟਾ ਸਮਝੋ ਉਹਨੂੰ ਕੁੰਡ ਨੂੰ ਸੁੱਕਿਆ ਨਹੀਂ, ਐਜ਼ it is ਹੈ। ਸਾਢੇ ਪੰਜ ਸੌ ਸਾਲਾਂ ਤੋਂ ਉਹ ਬਾਟਾ ਗੁਰੂ ਨਾਨਕ ਦੇਵ ਦਾ ਚਰਨਾਮ੍ਰਿਤ ਹੈ, ਸੀਤਲ ਕੁੰਡ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਇਹਦੇ ਦੱਖਣ ਵਿੱਚ ਉਹ ਸਥਾਨ ਹੈ ਜਿੱਥੇ ਪਾਰ ਬ੍ਰਹਮ ਪਰਮੇਸ਼ਰ ਨੇ ਆਪ ਹਾਜ਼ਰ ਹੋ ਕੇ ਤੇ ਤੰਦੂਏ ਨੂੰ ਹਾਥੀ ਕੋਲੋਂ ਛੁਡਾਇਆ, ਜਿਹਨੂੰ ਇਹ ਹਰੀਹਰ ਖੇਤਰ ਕਹਿੰਦੇ ਨੇ, ਗਜਗ੍ਰਾਹ ਮੰਦਰ ਕਹਿੰਦੇ ਨੇ। ਔਰ ਉਹਦੇ ਉਸ ਘਟਨਾ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚ ਆਇਆ, ਜਬ ਹੀ ਸ਼ਰਨ ਗਈ ਕਿਰਪਾ ਨਿਧ ਗਜਗ੍ਰਾਹ ਤੇ ਛੂਟਾ, ਮਹਿਮਾ ਨਾਮ ਕਹਾਂ ਲਓ ਵਰਨੋ ਰਾਮ ਕਹਿਤ ਬੰਧਨ ਤੇ ਟੂਟਾ। ਇਹ ਚਾਰ ਦੁਨੀਆ ਦੇ ਵਿਲੱਖਣ ਤੀਰਥਾਂ ਦੇ ਵਿਚਕਾਰ ਪੰਥ ਵਾਲੀ ਕਾਦਰ ਹਰਕਾਰ ਗੁਰੂ ਗੋਬਿੰਦ ਸਿੰਘ, ਬੇਕਸਾਂ ਰਾ ਯਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਲੇ ਚਰਨ ਇੱਥੇ ਸਪਰਸ਼ ਕੀਤੇ। ਉਹਨਾਂ ਨੇ ਇੱਥੇ ਸੋਲਾਂ ਸੌ ਛਿਆਹਠ ਚ ਪੋਸਟ ਦੀ ਸਤਵੀਂ ਨੂੰ ਇੱਥੇ ਅਵਤਾਰ ਧਾਰਨ ਕੀਤਾ। ਮੈਂ ਸੋਚਦਾ ਕਿ ਜਿਵੇਂ ਸੂਰਜ ਪੂਰਬ ਚੋਂ ਨਿਕਲਦਾ ਹੈ, ਉਸ ਤਰ੍ਹਾਂ ਤਖਤ ਪਟਨਾ ਸਾਹਿਬ ਦੇ ਸਾਰੇ ਪ੍ਰਬੰਧਕ, ਸਾਰੇ ਇੱਥੋਂ ਦੇ ਨਿਵਾਸੀ ਮਿਲ ਕੇ ਤੇ ਗੁਰੂ ਦੇ ਗਿਆਨ ਦਾ ਵੀ ਜਿਹੜੀਆਂ ਕਿਰਨਾਂ ਨੇ, ਰੋਸ਼ਨੀ ਹੈ, ਉਹ ਸਾਰੇ ਬ੍ਰਹਮੰਡ ਵਿੱਚ ਪਹੁੰਚੇ ਤੇ ਇਸ ਪਾਵਨ ਸਤਿਗੁਰੂ ਜੀ ਦੇ ਤਖਤ ਦੀ ਮਹਿਮਾ ਜੋ ਪਹਿਲਾਂ ਹੀ ਬਹੁਤ ਹੈ, ਉਸ ਵਿੱਚ ਹੋਰ ਇਜ਼ਾਫਾ ਹੋਵੇ। ਅਖੀਰ ਵਿੱਚ ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦੀ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।